ਇਹ ਰਾਤ ਦੋ ਵਜੇ ਮੇਰੇ ਘਰੇ ਵੜ ਗਏ ਮੁੰਡੇ ਤੇ ਉਹਨਾਂ ਨੇ ਮੈਨੂੰ ਕਾਪੇ ਕਿਰਪਾਨਾਂ ਨਾਲ ਮੇਰਾ ਸਿਰ ਖੋਲ੍ਹਤਾ, ਚੰਗੀ ਤਰ੍ਹਾਂ ਮਾਰ ਕੇ ਇੱਕ ਵਾਰੀ ਸੱਟ ਕੇ ਗਿਆ ਨੇ। ਹਾਂਜੀ।
ਘਰੇ ਕੌਣ ਕੌਣ ਸੀਗਾ?
ਘਰੇ ਮੇਰੀ ਵਾਈਫ ਤੇ ਮੈਂ ਦੋਨੇ ਸੀਗੇ।
ਕਿੰਨੇ ਜਣੇ ਆਏ ਉਹ, ਕਿਵੇਂ ਆਏ?
ਉਹ ਚਾਰ ਜਣੇ ਆਏ ਸੀ, ਗੇਟ ਟੱਪ ਕੇ ਅੰਦਰ ਵੜੇ ਆ।
ਕੀ ਰੰਜਿਸ਼ ਕੀ ਉਹਦਾ?
ਰੰਜਿਸ਼ ਕੁਛ ਨਹੀਂ ਸਰ, ਉਹ ਉਹ ਵੇਚਦਾ ਚਿੱਟਾ, ਸਮਾਨ ਬਹੁਤ ਵੇਚਦਾ, ਪਾਰ ਉਹਦੇ ਲਿੰਕ ਨੇ ਤੇ ਉਹਦੀ ਵੀਡੀਓ ਕਿਸੇ ਨੇ ਦੇਤੀ ਐਮ ਐਲ ਏ ਲਾਡੀ ਢੋਸ ਨੂੰ, ਮੇਰਾ ਨਾਂ ਲੈ ਕੇ। ਮੈਨੂੰ ਪਹਿਲਾਂ ਵੀ ਧਮਕੀਆਂ ਦਿੱਤੀਆਂ ਇੱਕ ਦੋ ਵਾਰੀ। ਮੈਂ ਉਹਨੂੰ ਕਿਹਾ ਮੇਰਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ, ਮੈਂ ਕੋਈ ਤੇਰੀ ਵੀਡੀਓ ਬਣਾ ਕੇ ਨਹੀਂ ਦਿੱਤੀ, ਕੋਈ ਕੁਛ ਨਹੀਂ। ਤੇ ਗਲੋਕ ਵੀ ਸੀਗਾ, ਉਹਨੇ ਫਾਇਰ ਵੀ ਕੀਤੇ ਨੇ, ਬਸਤੀ ਜੋ ਮੁਹੱਲੇ 'ਚੋਂ ਪੁੱਛ ਵੀ ਸਕਦੇ, ਸਾਰੇ ਦੱਸਣਗੇ। ਪਰ ਵੱਜਿਆ ਨਹੀਂ ਮੇਰੇ, ਹਵਾਈ ਉਹਨਾਂ ਕੀਤੇ ਸੀਗੇ। ਤੇ ਬਸ ਉਹ ਵੀਡੀਓ ਦੇ ਚੱਕਰ 'ਚ ਹੀ ਮੈਨੂੰ ਮਾਰਨ ਲਈ ਆਇਆ ਸੀ। ਇੱਕ ਤਾਂ ਮਾਰ ਕੇ ਸਿੱਟ ਗਿਆ, ਪਰ ਮੈਨੂੰ ਐਂਬੂਲੈਂਸ ਇੱਥੇ ਲਈ ਹਸਪੀਟਲ।
ਕਿੰਨੇ ਕੁ ਵਜੇ ਆਏ?
ਰਾਤ ਤਿੰਨ ਕੁ ਵਜੇ ਇੱਥੇ ਪਹੁੰਚੇ ਆ, ਦੋ ਕੁ ਵਜੇ ਦੀ ਗੱਲ ਆ, ਦੋ ਢਾਈ ਵਜੇ ਦੀ।
ਕਿਵੇਂ ਬਚਾ ਕਿਵੇਂ ਹੋਇਆ?
ਬਚਾ ਇੱਦਾਂ ਮਹੱਲੇ ਵਾਲਿਆਂ ਨੇ ਰੌਲਾ ਰੂਲਾ ਪਾਇਆ ਤੇ ਮਹੱਲੇ ਵਾਲੇ ਇਕੱਠੇ ਹੋ ਗਏ ਤੇ ਉਹ ਫਿਰ ਛੱਡ ਕੇ ਭੱਜ ਗਏ।
cctv ਹੈਗੀ?
ਹਾਂਜੀ, ਹੈਗੀ ਆ, ਵੀਡੀਓ ਹੈਗੀ ਕੈਮਰਿਆਂ ਦੀ।
ਤੁਸੀਂ ਕੀ ਕੰਮ ਕਰਦੇ ਹੋ?
ਮੇਰਾ ਹੀ ਸਲੂਨ ਆ ਜੀ।
ਜਾਣਦੇ ਹੋ ਵੈਸੇ ਉਹਨਾਂ ਨੂੰ ਪਹਿਲਾਂ?
ਨਹੀਂ, ਮੈਂ ਜਾਣਦਾ ਨਹੀਂ, ਮਤਲਬ ਪਿੰਡ ਦੇ ਨੇੜੇ ਆ, ਸਾ ਉਹਨਾਂ ਦੀ ਸਾਡੇ ਪਿੰਡ 'ਚ ਰਿਸ਼ਤੇਦਾਰੀ ਆ। ਉਹ ਰਾਤ ਧਮਕੀਆਂ ਦਿੰਦਾ ਸੀ ਮੇਰੇ ਪਾਰ ਲਿੰਕ ਨੇ।
ਗੁਰਵਿੰਦਰ ਸਿੰਘ ਨਾਮ ਦਾ ਲੜਕਾ ਇੱਕ ਲੋਹਗੜ੍ਹ ਬਸਤੀ ਧਰਮਕੋਟ ਦਾ ਰਹਿਣ ਵਾਲਾ, ਇਸ ਦੇ ਘਰ ਰਾਤ ਨੂੰ ਕਰੀਬ ਪੰਜ ਜਣਿਆਂ ਨੇ ਵੜ ਕੇ ਰਾਤ ਨੂੰ ਇਹਦੇ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰੀਆਂ ਨੇ ਤੇ ਇਸ ਸਬੰਧ ਵਿੱਚ ਸਾਡੇ ਵੱਲੋਂ ਐਫ ਆਈ ਆਰ ਨੰਬਰ ਤਰੇਹਠ ਮਿਤੀ ਉਨੱਤੀ ਤਿੰਨ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਬੀ ਐਨ ਐਸ ਦਰਜ ਕੀਤੀ ਗਈ ਹੈ। ਇਹ ਪੰਜ ਦੋਸ਼ੀਆਂ ਦੇ ਖਿਲਾਫ ਜਿਹੜਾ ਬਾਈ ਨੇਮ ਐਫ ਆਈ ਆਰ ਦਰਜ ਹੋਈ ਹੈ। ਇਹ ਗੁਰਵਿੰਦਰ ਮੇਨ ਜਿਹੜਾ ਅਕਿਊਜ਼ਡ ਹੈ ਉਹ ਸਤਨਾਮ ਸਿੰਘ ਉਰਫ ਨਿਸ਼ਾਨ ਸਿੰਘ ਸ਼ਾਨਾ ਵਾਸੀ ਦੌਲੇ ਵਾਲੇ ਦਾ ਰਹਿਣ ਵਾਲਾ। ਗੁਰਵਿੰਦਰ ਸਿੰਘ ਦੀ ਇਸ ਇਸ ਵਿਅਕਤੀ ਨਾਲ ਪਹਿਲਾਂ ਵੀ ਰੰਜਿਸ਼ ਸੀ ਤੇ ਇਹਨਾਂ ਦਾ ਪਹਿਲਾਂ ਵੀ ਇੱਕ ਪਰਚਾ ਆਪਸ ਵਿੱਚ ਲੜਾਈ ਝਗੜੇ ਦਾ ਦਰਜ ਹੋਇਆ। ਇਸੇ ਰੰਜਿਸ਼ ਤਹਿਤ ਦੁਬਾਰਾ ਜਿਹੜੀਆਂ ਸਤਨਾਮ ਸਿੰਘ ਵਗੈਰਾ ਵੱਲੋਂ ਗੁਰਵਿੰਦਰ ਸਿੰਘ ਦੇ ਘਰ ਵੜ ਕੇ ਇਹਦੇ ਤੇ ਹਮਲਾ ਕਰਕੇ ਸੱਟਾਂ ਮਾਰੀਆਂ ਗਈਆਂ।
ਗੁਰਵਿੰਦਰ ਸਿੰਘ ਦਾ ਕਹਿਣਾ ਕੋਈ ਉਹ ਉਹਨਾਂ ਨੂੰ ਸ਼ੱਕ ਸੀਗਾ ਕਿ ਨਸ਼ਾ ਨੁਸ਼ਾ ਵੇਚਦੇ, ਉਹਦੀ ਸ਼ਿਕਾਇਤ ਕੀਤੀ ਸੀ?
ਨਹੀਂ, ਇਸ ਤਰ੍ਹਾਂ ਦੀ ਗੱਲ ਸਾਡੇ ਸਾਹਮਣੇ ਬਿਲਕੁਲ ਵੀ ਨਹੀਂ ਆਈ ਹੈਗੀ। ਇਹਨਾਂ ਤੇ ਪਹਿਲਾਂ ਹੀ ਦੋਨੋਂ ਦੇ ਜਿਹੜੇ ਕ੍ਰਿਮੀਨਲ ਰਿਕਾਰਡ ਹੈ, ਗੁਰਵਿੰਦਰ ਅਤੇ ਸਤਨਾਮ ਦੋਨਾਂ ਤੇ ਕਰੀਬ ਪੰਜ ਪੰਜ ਛੇ ਛੇ ਪਰਚੇ ਪਹਿਲਾਂ ਵੀ ਦਰਜ ਨੇ। ਬਾਕੀ ਦੋਸ਼ੀਆਂ ਦੀ ਜਲਦੀ ਗ੍ਰਿਫਤਾਰੀ ਕਰਕੇ ਅੱਗੇ ਜੋ ਤਫਤੀਸ਼ ਉਹ ਅਮਲ 'ਚ ਲਿਆਂਦੀ ਜਾਊਗੀ।